ਸਤਿ ਸ਼੍ਰੀ ਅਕਾਲ ਜੀ, ਫਤਿਹ ਕਲੈਕਸ਼ਨ ਬੁਢਲਾਡਾ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਹਾਂ ਜੀ ਆਪਾਂ ਆਰਕੰਡੀ ਦੇ। ਬਹੁਤ ਸੋਹਣੇ ਬੁਟੀਕ ਵਰਕ ਦੇ ਸੂਟ ਰਹਿਣ ਵਾਲੇ ਨੇ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੀ ਸ਼ਾਪ ਦਾ ਐਡਰੈਸ ਦੱਸ ਦੇਵਾਂ। ਸਾਡੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਜਾਂਦੇ ਹਾਂ, ਰਸਤੇ ਦੇ ਵਿੱਚ ਇੱਕ ਪੁਲ ਆਉਂਦਾ ਜੀ। ਪੁਲ ਨੂੰ ਕ੍ਰਾਸ ਕਰਨ ਤੋਂ ਬਾਅਦ ਖੱਬੇ ਹੱਥ ਪੰਪ ਆਉਂਦਾ ਜੀ। ਪੰਪ ਵਾਲੀ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਪੰਪ ਵਾਲੀ ਸਾਈਡ ਸੜਕ ਦੇ ਉੱਤੇ ਆਪਣੀ ਸ਼ਾਪ ਹੈ। ਜਿਹੜੀਆਂ ਭੈਣਾਂ ਵਿਜ਼ਿਟ ਕਰਕੇ ਵੀ ਸੂਟ ਵੇਖਣਾ ਚਾਹੁੰਦੀਆਂ ਨੇ, ਵੇਖ ਸਕਦੀਆਂ ਨੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ, ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਜੀ, ਮੈਂ ਆਰਕੰਡੀ ਦੇ ਸੂਟ ਲੈ ਕੇ ਆਏ ਹਾਂ। ਘੇਰੇ ਦਾ ਰਹਿਣ ਵਾਲਾ ਹੈ ਜੀ ਵਰਕ। ਲੈਂਥ ਜਿੰਨੀ ਮਰਜ਼ੀ ਬਣਾਓ, ਕੋਈ ਇਸ਼ੂ ਨਹੀਂ ਹੈ ਜੀ। ਘੇਰੇ ਦਾ ਵਰਕ ਹੈ ਜੀ, ਉੱਪਰ ਤੱਕ ਜਾਏਗਾ ਇਹ, ਕਾਫੀ ਉੱਪਰ ਤੱਕ ਵਰਕ ਆਏਗਾ ਜੀ। ਇਹ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ, ਪਫ ਮਸ਼ੀਨ ਦਾ ਵਰਕ ਹੈ। ਬਿਲਕੁਲ ਲਾਈਟ ਮਹਿੰਦੀ ਸ਼ੇਡ ਇਹਦਾ ਸੂਟ ਦਾ ਸ਼ੇਡ ਹੈ ਜੀ, ਲਾਈਟ ਮਹਿੰਦੀ ਸ਼ੇਡ ਸੂਟ ਦਾ ਹੈ। ਆਰਕੰਡੀ ਦਾ ਜਿਹੜਾ ਹੈ ਰਹਿਣ ਵਾਲਾ ਸ਼ਰਟ ਦਾ ਪੀਸ, ਨਾਲ ਬਾਜੂ ਦਾ ਵਰਕ ਵੀ ਦਿੱਤਾ ਹੋਇਆ ਜੀ। ਇੱਕ ਸਾਈਡ ਤੇ ਬਾਜੂ ਦਾ ਵਰਕ ਹੈ ਜੀ। ਆਰਕੰਡੀ ਜਿਹੜਾ ਸਟੱਫ ਰਹਿਣ ਵਾਲਾ ਹੈ ਜੀ, ਲਾਈਨਿੰਗ ਲੱਗੇਗੀ, ਵਿਦਆਊਟ ਲਾਈਨਿੰਗ ਬੇਸ ਨਹੀਂ ਹੈਗਾ। ਆਰਕੰਡੀ ਲਾਈਨਿੰਗ ਲੱਗ ਕੇ ਹੀ ਬਣਦੀ ਹੈ। ਬਹੁਤ ਸੋਹਣਾ ਸਟੱਫ ਹੈ ਜੀ ਆਰਕੰਡੀ ਦਾ। ਔਰ ਨਾਲ ਆਪਾਂ ਲਗਾਈ ਹੈ ਜੀ ਪਲੇਨ ਕੈਮਰਿਕ ਦੀ ਬਾਟਮ, ਕੈਮਰਿਕ ਕਾਟਨ ਦੀ ਬਾਟਮ ਲਗਾਈ ਹੈ ਜੀ ਆਪਾਂ। ਬਹੁਤ ਸੋਹਣਾ ਬਾਟਮ ਦਾ ਸਟੱਫ ਹੈ। ਬਾਟਮ ਥੱਲੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਵਧੀਆ ਸਟੱਫ ਹੈ ਜੀ, ਥਿੱਕ ਸਟੱਫ ਹੈ। ਕੈਮਰਿਕ ਬਹੁਤ ਸੋਹਣੀ ਲਾਈ ਆਪਾਂ, ਇਹਦੇ ਨੀਚੇ ਕੋਈ ਜ਼ਰੂਰਤ ਨਹੀਂ ਹੈ ਜੀ ਆਪਾਂ ਨੂੰ ਲਾਈਨਿੰਗ ਦੀ। ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ ਜੀ ਇਹ। ਔਰ ਇਹ ਸੂਟ ਦਾ ਜਿਹੜਾ ਪ੍ਰਾਈਸ ਰੱਖਿਆ ਜੀ ਆਪਾਂ, ਵਿਦ ਬਾਟਮ ਇਹ ਸੂਟ ਦਾ ਪ੍ਰਾਈਸ ਹੈ ਜੀ ਬਾਰਾਂ ਸੌ ਰੁਪਏ, ਔਰ ਵਿਦਆਊਟ ਬਾਟਮ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਤਾਂ ਉਹ ਨੌ ਸੌ ਰੁਪਏ ਦੇ ਵਿੱਚ ਇਹ ਸੂਟ ਜਿਹੜਾ ਸ਼ਰਟ ਪੀਸ ਬਾਈ ਕਰ ਸਕਦੀਆਂ ਨੇ। ਵਿਦ ਬਾਟਮ ਇਹ ਸੂਟ ਦਾ ਪ੍ਰਾਈਸ ਹੈ ਜੀ, ਪੂਰੇ ਸੂਟ ਦਾ ਪ੍ਰਾਈਸ ਹੈ ਬਾਰਾਂ ਸੌ ਰੁਪਏ। ਵਿਦਆਊਟ ਦੁਪੱਟਾ ਸੂਟ ਰਹਿਣ ਵਾਲਾ ਹੈ ਜੀ। ਮਸ਼ੀਨੀ ਵਰਕ ਕੀਤਾ ਹੋਇਆ, ਐਮਬਰਾਇਡਰੀ ਬਹੁਤ ਸਫਾਈ ਨਾਲ ਐਮਬਰਾਇਡਰੀ ਕੀਤੀ ਵੀ ਹੈ। ਆਰਕੰਡੀ ਸਟੱਫ ਦੇ ਉੱਤੇ ਹੈ, ਕਿਉਂਕਿ ਸਟੱਫ ਆਰਕੰਡੀ ਬੇਸ ਹੈ ਜੀ। ਬਹੁਤ ਸੋਹਣਾ ਸਟੱਫ ਲਗਾਇਆ ਹੋਇਆ ਆਪਾਂ, ਵਧੀਆ ਵਾਲਾ ਸਟੱਫ ਲੱਗਿਆ ਜੀ ਆਰਕੰਡੀ। ਕੋਈ ਮਤਲਬ ਇਦਾਂ ਨਹੀਂ ਹੈਗਾ ਵੀ ਆਪਾਂ ਵੀ ਉਵੇਂ ਚੱਕ ਕੇ ਲਗਾਤਾ, ਤੁਹਾਨੂੰ ਕਹਿਣ ਨੂੰ ਕਹਿਤਾ ਮੈਂ ਆਰਕੰਡੀ, ਬਟ ਨਹੀਂ, ਪਰ ਉੱਦਾਂ ਦਾ ਕੁਝ ਵੀ ਕੰਮ ਨਹੀਂ ਹੈਗਾ। ਪਿਓਰ ਆਰਕੰਡੀ ਸਟੱਫ ਲੱਗਿਆ ਹੋਇਆ ਜੀ, ਬਹੁਤ ਸੋਹਣਾ ਸਟੱਫ ਲਾਇਆ ਹੋਇਆ ਆਪਾਂ ਆਰਕੰਡੀ ਦਾ ਪਲੇਨ। ਔਰ ਨਾਲ ਜਿਹੜੀ ਬਾਟਮ ਲਾਈ ਹੈ ਜੀ ਆਪਾਂ ਕੈਮਰਿਕ ਦੀ ਲਾਈ ਹੈ। ਬਾਰਾਂ ਸੌ ਰੁਪਏ ਦਾ ਤੁਹਾਨੂੰ ਇਹ ਸੂਟ ਰਹਿਣ ਵਾਲਾ ਹੈ ਜੀ। ਤੁਸੀਂ ਅਗਰ ਇਹਦੇ ਨਾਲ ਦੁਪੱਟਾ ਵੀ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋ। ਸਾਡੇ ਨਾਲ ਸਾਡੇ ਕੋਲ ਕਾਫੀ ਤਰ੍ਹਾਂ ਦੇ ਜਿਹੜੇ ਦੁਪੱਟੇ ਅਵੇਲੇਬਲ ਨੇ।
ਜਿਹੜਾ ਵੀ ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋ, ਇਹਦੇ ਨਾਲ ਲੈ ਸਕਦੇ ਹੋ। ਔਰ ਪ੍ਰਾਈਸ ਰਹਿਣ ਵਾਲਾ ਜੀ ਸੂਟ ਦਾ ਬਾਰਾਂ ਸੌ ਰੁਪਏ। ਆਪਾਂ ਇਹਦੇ ਵਿੱਚ ਕਾਫੀ ਕਲਰ ਦੇ ਵਿੱਚ ਇਹ ਆਇਆ ਜੀ, ਅਲੱਗ-ਅਲੱਗ ਵਰਕ ਦੇ ਵਿੱਚ, ਕਲਰਾਂ ਦੇ ਵਿੱਚ ਆਪਾਂ ਇਹਨੂੰ ਲੈ ਕੇ ਆਏ ਹਾਂ। ਸੈਕਿੰਡ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ, ਗੋਟਾ ਪੱਤੀ ਦਾ ਕੰਮ ਹੋਇਆ ਉੱਤੇ, ਗੋਟਾ ਪੱਤੀ ਦਾ ਕੰਮ ਹੋਇਆ ਜੀ ਉੱਪਰ, ਪਫ ਮਸ਼ੀਨ ਦਾ ਵਰਕ ਹੋਇਆ ਜੀ। ਘੇਰੇ ਦੇ ਉੱਤੇ ਜਿਹੜਾ ਫਲਾਵਰ ਪ੍ਰਿੰਟ ਬਣਾਇਆ ਗਿਆ ਜੀ, ਘੇਰੇ ਦੇ ਉੱਤੇ ਦਿੱਤਾ ਗਿਆ ਆਪਣਾ, ਸੌਰੀ ਪ੍ਰਿੰਟ ਗਿਆ ਵਰਕ ਜਿਹੜਾ ਦਿੱਤਾ ਗਿਆ ਜੀ, ਘੇਰੇ ਦੇ ਉੱਤੇ ਦਿੱਤਾ ਗਿਆ। ਪ੍ਰੋਪਰ ਗਾਜਰੀ ਸ਼ੇਡ ਇਹ ਸੂਟ ਦਾ ਰਹਿਣ ਵਾਲਾ ਹੈ ਜੀ, ਗਾਜਰੀ ਸ਼ੇਡ ਇਹ ਸੂਟ ਦਾ ਗਾਜ ਸੂਟ ਦਾ ਕਲਰ ਹੈ ਜੀ। ਇਹ ਆ ਗਿਆ ਜੀ ਆਪਣੀ ਬਾਹਾਂ ਦਾ ਜਿਹੜਾ ਡਿਜ਼ਾਈਨ ਆਏਗਾ ਜੀ, ਆਰਕੰਡੀ ਹੀ ਸਟੱਫ ਰਹਿਣ ਵਾਲਾ ਹੈ, ਆਰਕੰਡੀ ਸਟੱਫ ਰਹਿਣ ਵਾਲਾ ਹੈ ਜੀ। ਪਲੇਨ ਆਰਕੰਡੀ ਲੈ ਕੇ ਆਪਾਂ ਤੁਹਾਡੇ ਲਈ ਵਰਕ ਕਰਵਾਈ ਹੈ, ਬਹੁਤ ਸੋਹਣਾ ਸਟੱਫ ਹੈ ਜੀ ਇਹ। ਪ੍ਰਾਈਸ ਹੈਗਾ ਜੀ ਇਹਦਾ ਬਾਰਾਂ ਸੌ ਰੁਪਏ ਵਿਦ ਜਿਹੜਾ ਬਾਟਮ ਬਾਰਾਂ ਸੌ ਰੁਪਏ ਜੀ। ਵਿਦਆਊਟ ਬਾਟਮ ਤੁਸੀਂ ਲੈਣਾ ਚਾਹੁੰਦੇ ਹੋ, ਆਪਣੀ ਚੁਆਇਸ ਦੇ ਅਕੋਰਡਿੰਗ ਬਾਟਮ ਵੀ ਬਣਾਉਣਾ ਚਾਹੁੰਦੇ ਹੋ, ਕੰਬੀਨੇਸ਼ਨ ਕਰਕੇ ਬਣਾਉਣਾ ਚਾਹੁੰਦੇ ਹੋ, ਤਾਂ ਇਹਦਾ ਪ੍ਰਾਈਸ ਕੱਲੀ ਸ਼ਰਟ ਦਾ ਰਹੇਗਾ ਜੀ ਨੌ ਸੌ ਰੁਪਏ। ਵਰਕ ਵੀ ਕਰਵਾਇਆ ਹੋਇਆ ਜੀ, ਸਟੱਫ ਵੀ ਆਪਾਂ ਨਾਲ ਦੇ ਰਹੇ ਹਾਂ, ਬਹੁਤ ਸੋਹਣਾ ਸਟੱਫ ਹੈ ਜੀ। ਅੱਜ ਕੱਲ੍ਹ ਨੌ ਸੌ ਦੇ ਵਿੱਚ ਪ੍ਰਿੰਟ ਸੂਟ ਹੀ ਬਣਦਾ, ਆਪਾਂ ਤੁਹਾਨੂੰ ਵਰਕ ਵਾਲਾ ਸੂਟ ਦੇ ਰਹੇ ਹਾਂ, ਉਹ ਵੀ ਆਰਕੰਡੀ ਦਾ, ਕਿਉਂਕਿ ਆਰਕੰਡੀ ਬੇਸ ਇੱਦਾਂ ਦਾ ਜੀ, ਗਰਮੀ ਦਾ ਕੋਈ ਵੀ ਹੈ ਨਾ, ਆਪਾਂ ਨਿੱਕੇ ਮੋਟੇ ਫੰਕਸ਼ਨ ਦੇ ਵਿੱਚ ਆਰਕੰਡੀ ਦਾ ਬੇਸ ਪਾ ਕੇ ਮਤਲਬ ਰੈਡੀ ਕਰਵਾ ਕੇ ਸੂਟ ਬਹੁਤ ਸੋਹਣਾ ਨਾ ਫੰਕਸ਼ਨ ਅਟੈਂਡ ਕੀਤਾ ਜਾ ਸਕਦਾ। ਨੈਕਸਟ ਜਿਹੜਾ ਕਲਰ ਹੈ ਜੀ, ਕਲਰ ਹੈ ਸਰਫ ਕਲਰ। ਇਹ ਆਏਗਾ ਜੀ ਘੇਰੇ ਦਾ ਪ੍ਰਿੰਟ, ਘੇਰੇ ਦਾ ਵਰਕ, ਸੌਰੀ ਬਾਦਲੇ ਦਾ ਟੱਚ ਆਪਾਂ ਸਾਰਿਆਂ ਦੇ ਵਿੱਚ ਦਿੱਤਾ ਜੀ, ਥੋੜਾ ਥੋੜਾ ਬਾਦਲੇ ਦਾ ਟੱਚ ਦਿੱਤਾ ਗਿਆ। ਘੇਰੇ ਦੇ ਉੱਤੇ ਇੱਦਾਂ ਦੋ ਲਾਈਨਾਂ ਬਣਾਈਆਂ ਹੋਈਆਂ ਨੇ ਜੀ, ਵਿੱਚ ਇਹਦੇ ਬੂਟੀਆਂ ਦਿੱਤੀਆਂ ਗਈਆਂ, ਵੱਡੀਆਂ ਬੂਟੀਆਂ, ਕੋਈ ਨਿੱਕੀ ਜਿਹੀ ਬੂਟੀ ਨਹੀਂ ਹੈ। ਵਧੀਆ ਦਸ ਤੋਂ ਬਾਰਾਂ ਇੰਚ ਤੱਕ ਇਹ ਜਿਹੜਾ ਘੇਰਾ ਉੱਪਰ ਤੱਕ ਰੈਡੀ ਹੋਊਗਾ। ਔਰ ਨਾਲ ਹੀ ਇਹਦਾ ਬਾਜੂ ਦਾ ਜਿਹੜਾ ਦਿੱਤਾ ਗਿਆ ਵਰਕ। ਵੱਡੀ ਗੱਲ ਜੀ ਵਰਕ ਦੀ ਫਿਨਿਸ਼ਿੰਗ ਦੀ ਹੁੰਦੀ ਹੈ, ਪਫ ਮਸ਼ੀਨ ਨਾਲ ਵਰਕ ਹੋਇਆ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਵੱਡੀਆਂ ਮਸ਼ੀਨਾਂ ਨਾਲ ਵਰਕ ਨਹੀਂ ਹੋਇਆ ਹੋਇਆ। ਬਹੁਤ ਸੋਹਣਾ ਸਟੱਫ ਹੈ ਜੀ ਆਰਕੰਡੀ ਦਾ ਔਰ ਪ੍ਰਾਈਸ ਹੈਗਾ ਜੀ ਬਾਰਾਂ ਸੌ ਰੁਪਏ ਪੂਰੇ ਸੂਟ ਦਾ। ਅਗਰ ਕੱਲੀ ਸ਼ਰਟ ਵੀ ਲੈਣਾ ਚਾਹੁੰਦੇ ਹੋ ਤਾਂ ਨੌ ਸੌ ਰੁਪਏ ਦੇ ਵਿੱਚ ਕੱਲੀ ਸ਼ਰਟ ਬਾਏ ਕਰ ਸਕਦੇ ਹੋ। ਔਰ ਸਟੱਫ ਆਰਕੰਡੀ ਦਾ ਹੈਗਾ ਜੀ, ਬਿਲਕੁਲ ਪਿਓਰ ਆਰਕੰਡੀ ਹੈ, ਕੋਈ ਖਰਾਬ ਹੋਣ ਵਾਲਾ ਸਟੱਫ ਨਹੀਂ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ ਆਰਕੰਡੀ ਦਾ। ਜਿਹੜੀਆਂ ਭੈਣਾਂ ਆਰਕੰਡੀ ਮਤਲਬ ਪਾ ਚੁੱਕੀਆਂ ਨੇ ਜਾਂ ਉਹਨਾਂ ਨੂੰ ਇੱਛਾ ਹੈ, ਉਹ ਲੈ ਸਕਦੀਆਂ ਨੇ, ਕਿਉਂਕਿ ਉਹਨਾਂ ਨੂੰ ਸਟੱਫ ਦਾ ਪਤਾ ਹੈ। ਜਿਹੜੀਆਂ ਭੈਣਾਂ ਪਹਿਲਾਂ ਵੇਅਰ ਕਰ ਚੁੱਕੀਆਂ, ਉਹਨਾਂ ਨੂੰ ਸਟੱਫ ਦਾ ਪਤਾ ਵੀ ਆਰਕੰਡੀ ਸਟੱਫ ਕਿੱਦਾਂ ਦਾ ਹੁੰਦਾ ਹੈ। ਗਰਮੀ ਦੇ ਵਿੱਚ ਆਪਾਂ ਪਾਰਟੀ ਵੀਅਰ ਸੂਟ ਬਣਾਉਣ ਲਈ ਆਰਕੰਡੀ ਸਟੱਫ ਆਪਾਂ ਹਨਾ ਚੂਜ਼ ਕਰਦੇ ਹਾਂ। ਬਹੁਤ ਸੋਹਣੇ ਸੂਟ ਬਣ ਕੇ ਇਹਦੇ ਤੇ ਰੈਡੀ ਹੁੰਦੇ ਨੇ ਮਸ਼ੀਨ ਵਰਕ ਦੇ। ਔਰ ਨੈਕਸਟ ਜਿਹੜਾ ਆਪਣੇ ਕੋਲੇ ਸੂਟ ਹੈ ਜੀ ਪਿੰਕ ਕਲਰ ਦਾ, ਇਹਦਾ ਡਿਜ਼ਾਈਨ ਦੇਖੋ ਜੀ ਤੁਸੀਂ, ਨੀਚੋਂ ਇਹ ਜਿਹੜੀਆਂ ਮਤਲਬ ਲਾਈਨਾਂ ਜਾ ਰਹੀਆਂ ਨੇ, ਸਾਈਡ ਤੇ ਇਦਾਂ ਬੂਟਾ ਦਿੱਤਾ ਹੋਇਆ ਜੀ, ਉੱਪਰ ਤੱਕ ਜਾਣਗੀਆਂ ਜੀ ਇਹ ਲਾਈਨਾਂ। ਇੱਥੇ ਬਣੇਗਾ ਜੀ ਨੈਕ, ਇਹ ਵਾਲਾ ਨੈਕ ਦੀ ਸਪੇਸ ਦਿੱਤੀ ਗਈ ਹੈ ਜੀ ਇੱਥੇ, ਆਹ ਵਾਲਾ ਨੈਕ ਬਣੇਗਾ ਜੀ ਇੱਥੇ। ਨਾਲ ਬਾਜੂ ਦੀ ਬੂਟੀ ਵੀ ਦਿੱਤੀ ਗਈ ਹੈ ਜੀ। ਔਰ ਬਾਟਮਾਂ ਸਾਰਿਆਂ ਨਾਲ ਆਪਾਂ ਕੈਮਰਿਕ ਦੀਆਂ ਹੀ ਲਗਾਈਆਂ ਜੀ, ਕੋਈ ਵੀ ਹੋਰ ਸਟੱਫ ਨਹੀਂ ਲਗਾਏ। ਜਿਹੜੀਆਂ ਭੈਣਾਂ ਕੈਮਰਿਕ ਦੀ ਬਾਟਮ ਨਹੀਂ ਪਾਉਣਾ ਚਾਹੁੰਦੀਆਂ, ਕੈਮਰਿਕ ਬਹੁਤ ਸੋਹਣੀ ਲਗਾਈ ਹੈ ਵੈਸੇ। ਜਿਹੜੀਆਂ ਭੈਣਾਂ ਨਹੀਂ ਵੀ ਕੈਮਰਿਕ ਕਿਸੇ ਭੈਣ ਨੂੰ ਨਹੀਂ ਵੀ ਵਧੀਆ ਲੱਗਦੀ, ਤਾਂ ਮੇਰੀ ਭੈਣ ਉਹ ਇਕੱਲੀ ਸ਼ਰਟ ਵੀ ਲੈ ਸਕਦੀ ਹੈ, ਕੋਈ ਦਿੱਕਤ ਨਹੀਂ ਹੈ, ਬਾਟਮ ਅਸੀਂ ਰੱਖ ਲਾਂਗੇ। ਔਰ ਜਿਹੜਾ ਆਪਣਾ ਸੂਟ ਦਾ ਪ੍ਰਾਈਸ ਹੈ ਜੀ, ਤੁਹਾਨੂੰ ਮੈਂ ਦੱਸਿਆ ਹੀ ਹੈ, ਸੂਟ ਦਾ ਪ੍ਰਾਈਸ ਹੈਗਾ ਜੀ, ਅਗਰ ਤੁਸੀਂ ਇਕੱਲਾ ਸੂਟ ਲੈਣਾ, ਪੂਰਾ ਸੂਟ ਲੈਣਾ ਚਾਹੁੰਦੇ ਹੋ ਤੇ ਆ ਪੂਰੇ ਸੂਟ ਦਾ ਪ੍ਰਾਈਸ ਹੈ ਜੀ ਬਾਰਾਂ ਸੌ ਰੁਪਏ। ਅਗਰ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਨੌ ਸੌ ਰੁਪਏ ਦੇ ਵਿੱਚ ਇਕੱਲੀ ਸ਼ਰਟ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆਪਾਂ ਇਹ ਸੂਟ ਜਿਹੜੇ ਬਣਵਾਏ ਨੇ ਜੀ। ਤੁਸੀਂ ਇਹਨਾਂ ਨੂੰ ਹੋਰ ਵੀ ਕਿਸੇ ਕਲਰ ਤੇ ਕਸਟਮਾਈਜੇਸ਼ਨ ਅਵੇਲੇਬਲ ਹੈ ਜੀ, ਕਸਟਮਾਈਜ਼ ਕਰਵਾ ਸਕਦੇ ਹੋ। ਔਰ ਪਲੇਨ ਜਿਹੜਾ ਸਟੱਫ ਹੈ ਜੀ ਆਰਕੰਡੀ ਦਾ, ਉਹ ਵੀ ਤੁਸੀਂ ਬਾਈ ਕਰ ਸਕਦੇ ਹੋ। ਮੈਂ ਤੁਹਾਨੂੰ ਸਾਰੇ ਦੁਬਾਰਾ ਤੋਂ ਦਿਖਾ ਰਹੀ ਹਾਂ ਜੀ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਸਕਰੀਨਸ਼ਾਟ ਲੈ ਕੇ ਉਹ ਆਪਣਾ ਆਰਡਰ ਬੁੱਕ ਕਰ ਸਕਦੀਆਂ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਜੀ ਆਰਕੰਡੀ ਦੇ ਸੂਟ। ਸਾਰੇ ਸੂਟ ਰਹਿਣਗੇ ਜੀ ਬੁਟੀਕ ਵਰਕ ਦੇ। ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ, ਲੈਣਾ ਚਾਹੁੰਦੀਆਂ ਨੇ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਕਮੈਂਟ ਦੇ ਵਿੱਚ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਲੱਗਦੀ ਹੈ, ਕਿਵੇਂ ਤੁਸੀਂ ਕਿਵੇਂ ਦੇ ਸੂਟ ਚਾਹੁੰਦੇ ਹੋ, ਅੱਗੇ ਤੋਂ ਲਈ ਅਸੀਂ ਕਿਵੇਂ ਦੇ ਸੂਟ ਲੈ ਕੇ ਆਈਏ। ਔਰ ਕੋਈ ਵੀ ਤੁਸੀਂ ਕੁਐਸਚਨ ਮਤਲਬ ਪੁੱਛਣਾ, ਕੋਈ ਵੀ ਗੱਲ ਕਰਨੀ ਹੈ ਤਾਂ ਤੁਸੀਂ ਮੇਰੇ ਵੀਡੀਓ ਦੇ ਨੀਚੇ WhatsApp number ਚੱਲ ਰਿਹਾ ਹੈ, ਮੇਰੇ WhatsApp number 'ਤੇ ਕੰਟੈਕਟ ਕਰਕੇ ਤੁਸੀਂ ਹੈ ਨਾ ਮਤਲਬ ਗੱਲ ਕਰ ਸਕਦੇ ਹੋ, ਜਾਂ ਫਿਰ ਆਪਣਾ ਜੇ ਆਰਡਰ ਬੁੱਕ ਕਰਨਾ ਹੈ ਸਕਰੀਨਸ਼ਾਟ ਭੇਜ ਕੇ ਵੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਜੀ ਬਾਰਾਂ ਸੌ ਰੁਪਏ ਪੂਰੇ ਸੂਟ ਦਾ ਪ੍ਰਾਈਸ ਹੈ। ਇਕੱਲੀ ਸ਼ਰਟ ਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ ਨੌ ਸੌ ਰੁਪਏ। ਆਰਕੰਡੀ ਦਾ ਬੇਸ ਹੈ ਜੀ, ਪਫ ਵਰਕ ਕੀਤਾ ਹੋਇਆ, ਨੌ ਸੌ ਰੁਪਏ ਦੇ ਵਿੱਚ ਇਕੱਲਾ ਵਰਕ ਹੀ ਹੁੰਦਾ ਜੀ, ਜਿਹੜਾ ਆਪਾਂ ਨਾਲ ਸਟੱਫ ਵੀ ਤੁਹਾਨੂੰ ਦੇ ਰਹੇ ਹਾਂ। ਜਿਹੜੀਆਂ ਭੈਣਾਂ ਇਹ ਸੂਟ ਲੈਣਾ ਚਾਹੁੰਦੀਆਂ ਨੇ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰੋ ਔਰ ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ। ਲਿਮਟਿਡ ਸਟਾਕ ਹੈ ਜੀ ਆਪਣੇ ਕੋਲੇ, ਸਾਰੇ ਇਹ ਚਾਰ ਪੰਜ ਸੂਟ ਨੇ ਜੀ। ਬਹੁਤ ਸੋਹਣਾ ਸਟੱਫ ਹੈ, ਬਹੁਤ ਸੋਹਣੇ ਕਲਰਾਂ ਦੇ ਵਿੱਚ ਆਇਆ ਜੀ ਇਹ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।